ਲੈ ਭੈਣ ਜੀ ਆਈ ਆ।
ਹਾਂਜੀ।
ਸਤਿ ਸ੍ਰੀ ਅਕਾਲ ਭੈਣ ਜੀ, ਕੀ ਹਾਲ ਆ?
ਸਤਿ ਸ਼੍ਰੀ ਸਤਿ ਸ਼੍ਰੀ ਅਕਾਲ ਭੈਣ, ਕੀ ਹਾਲ? ਠੀਕ ਠੀਕ ਆ, ਆਪਣਾ ਸੁਣਾ।
ਠੀਕ ਆ, ਤੁਸੀਂ ਸੁਣਾਓ? ਬਹਿ ਜਾਓ।
ਹਾਂ, ਠੀਕ ਹੈ ਠੀਕ ਹੈ, ਆਪਣਾ ਸੁਣਾ ਤੂੰ।
ਹਾਂ ਠੀਕ ਠਾਕ ਆ।
ਹੋਰ
Mani Gurmeet ਪਾਣੀ ਲਿਆ, ਤੇਰੀ ਮਾਸੀ ਆਈ ਓ।
ਹੋਰ ਤੁਸੀਂ ਦੱਸੋ।
ਹੋਰ ਸੁਣਾਓ ਤੁਸੀਂ?
ਹਾਂ ਠੀਕ ਆ ਠੀਕ ਆ। ਹੋਰ ਤੁਸੀਂ ਦੱਸ।
ਇੱਕ ਤਾਂ ਭੈਣ ਜੀ ਗਰਮੀ ਬੜੀ ਆ ਤੇ
ਗਰਮੀ ਇੰਨੀ ਅੱਤ ਹੋ ਗਈ ਗਰਮੀ ਦੀ, ਤੁਰਿਆ ਨਹੀਂ ਜਾਂਦਾ।
ਬੱਸ ਬੁੱਸ ਮਿਲੀ?
ਹਾਂ, ਬੱਸੇ ਆਈ ਏਦਾਂ ਤੇ ਬੱਸੇ ਆਈ, ਪਰ ਬੱਸਾਂ 'ਚ ਵੀ।
ਅੱਛਾ, ਹੋਰ ਘਰੇ ਸਭ ਠੀਕ ਠਾਕ ਆ?
ਹਾਂ ਸਭ ਠੀਕ ਆ, ਤੂੰ ਆਪਣੀ ਸੁਣਾ, ਬੱਚਿਆਂ ਦੀ ਸੁਣਾ।
ਹਾਂ ਹਾਂ ਬੱਚੇ ਵੀ ਠੀਕ ਆ। ਆ ਜਾ ਨੀ ਆ ਜਾ ਛੇਤੀ ਪਾਣੀ ਲੈ ਕੇ।
ਸਤਿ ਸ਼੍ਰੀ ਅਕਾਲ ਮਾਸੀ ਜੀ।
ਸਤਿ ਸ਼੍ਰੀ ਅਕਾਲ ਧੀਏ, ਤੂੰ?
ਹੋਰ ਸੁਣਾਓ, ਠੀਕ ਜੇ?
ਹਾਂ ਠੀਕ ਆ ਠੀਕ ਆ, ਤੂੰ ਆਪਣੀ ਸੁਣਾ।
ਬਸ ਆਪਣੇ ਵੀ ਠੀਕ ਆ।
ਸ਼ੁਕਰ ਹੈ ਮਾਲਕ ਦਾ। ਬਸ ਬਾਲ ਬੱਚਾ ਠੀਕ ਠਾਕ ਆ?
ਹਾਂਜੀ ਠੀਕ ਆ।
ਚੱਲ ਸ਼ੁਕਰ ਹੈ।
ਮੰਮੀ ਫੜਾਇਓ ਗਲਾਸ, ਮੈਂ ਤੁਹਾਡੇ ਲਈ ਪਾਣੀ ਲਿਆਈ ਸੀ।
ਨਾ ਨਾ ਮੈਂ ਹੁਣੇ ਤੇ ਪੀਤਾ ਵਾ। ਰੱਖ ਗਲਾਸ, ਚਾਹ ਚੂ ਬਣਾਓ ਜਾ ਕੇ।
ਹਾਂਜੀ ਬਣਾਉ।
ਹੋਰ ਭੈਣ ਜੀ ਸੁਣਾਓ, ਨਹੁੰ ਦਾ ਕੀ ਕਰਦੀ ਹੁੰਦੀ ਆ?
ਨਾ ਉਹਨੇ ਕੀ ਕਰਨਾ ਰਾਣੋ, ਮੈਨੂੰ ਤੇ ਇਹੋ ਫਿਕਰ ਹੀ ਉਹਦਾ ਵੀ ਉਹ ਆਂਦੀ ਮੈਂ ਪੇਕੇ ਜਾਣਾ ਪੇਕੇ ਜਾਣਾ, ਤੇ ਮੈਂ ਕਹਿੰਦੀ ਹਾਏ ਜੇ ਉਹ ਚਲ ਗਈ ਤੇ ਮੇਰਾ ਪੋਤਾ ਵੀ ਚਲ ਜੂ, ਤੇ ਮੈਨੂੰ ਦੱਸ ਹੁਣ ਮੈਂ ਕੀ ਕਰਾਂ।
ਚੱਲ ਭੈਣ ਜੀ ਕੋਈ ਗੱਲ ਨੀ, ਜੇ ਜਾਣਾ ਚਾਹੁੰਦੀ ਚਾਰ ਦਿਨ ਤੇ ਫਿਰ ਤੋਂ ਰੋਣ ਦੇ, ਨਾਲੇ ਤਾਂ ਦਿਲ ਹੋਰ ਤੇ ਹੋਰ ਤੇ ਕੀ ਹੋ ਚੱਲਿਆ ਵਾ, ਦੋ ਚਾਰ ਦਿਨ ਨਾਲ ਕਿਹੜਾ ਫਰਕ ਪੈ ਚੱਲਿਆ ਕਿਤੇ।
ਹਾਏ ਤੇ ਮੈਂ ਫਿਰ ਕੀ ਕਰੂੰਗੀ? ਪ- ਘਰੋਂ ਪੁੱਤ ਵੀ ਚਲ ਗਿਆ, ਪੋਤਾ ਵੀ ਚਲ ਗਿਆ, ਨੂੰਹ ਚਲ ਗਈ, ਤੇ ਫਿਰ ਮੈਂ ਕੀ ਕਰੂੰਗੀ?
ਤੇ ਉਹ ਕਿਹੜੇ ਪੱਕੇ ਚੱਲ ਚੱਲੇ ਆ?
ਤੂੰ ਕੋਈ ਇਹ ਦੱਸ। ਹਾਂ ਨਹੀਂ ਨਾ
ਉਹ ਕਿਹੜੇ ਪੱਕੇ ਚੱਲ ਚੱਲੇ? ਆਪਣੇ ਪੇਕੇ ਹੀ ਜਾਣਾ ਉਹਨੇ, ਕਿਹੜਾ ਉਹ ਗੱਲ ਉੱਥੇ ਰਹਿ ਪੈਣਾ, ਆਉਣਾ ਤੇ ਘਰ ਹੀ ਉੜਕ।
ਹੈ ਤੇ ਏਦਾਂ, ਪਰ ਨਹੀਂ ਨਾ, ਫਿਰ ਮੈਂ ਕਿਹੜੇ ਪਾਸੇ ਜਾਵਾਂ ਇਹ ਦੱਸ।
ਉਹ ਕੋਈ ਗੱਲ ਨੀ ਭੈਣ ਜੀ, ਪਾਸੇ ਜਾਣ ਵਾਲੀ ਕਿਹੜੀ ਗੱਲ ਵਾ, ਦੋ ਚਾਰ ਦਿਨ ਰਹੂਗੀ ਫਿਰ ਉਹਨੇ ਘਰੇ ਆਉਣਾ ਵਾ, ਤੂੰ ਟੈਨਸ਼ਨ ਨਾ ਲੈ ਇਹੋ ਜਿਹੀ ਗੱਲ ਦੀ।
ਹਾਂ ਟੈਨਸ਼ਨ ਹੁੰਦੀ ਆ, ਹੁੰਦੀ ਕਿਉਂ ਨੀ ਗੀ ਰਾਣੋ, ਹੁੰਦੀ ਟੈਨਸ਼ਨ।
ਕਾਹਦੀ ਟੈਨਸ਼ਨ? ਤੂੰ ਮੈਨੂੰ ਦੱਸ ਕਾਹਦੀ ਟੈਨਸ਼ਨ ਵਾ?
ਹਾਂ ਰਾਣੋ, ਪਤਾ ਕੀ ਆ, ਮੈਂ ਤੇ ਤੈਨੂੰ ਇਹੋ ਆਨੀ ਆ ਵੀ ਉਹ ਕਹਿੰਦੇ ਵੀ ਆਪਣੀ ਧੀ ਦਾ ਹੀ ਵਿਆਹ ਕਰ ਦੇਣਾ। ਜੇ ਧੀ ਦਾ ਵਿਆਹ ਕਰਦੇ, ਮੇਰਾ ਪੁੱਤ ਵੀ ਗਿਆ, ਮੇਰਾ ਪੋਤਾ ਵੀ ਚੱਲ ਜੂ, ਤੇ ਫੇਰ ਮੈਂ ਕਿਹੜੀ ਏ ਪਾਸੇ ਜਾਵਾਂ, ਮੈਂ ਕੀ ਕਰਾਂ ਹੁਣ?
ਇਹ ਤਾਂ ਉਹਨਾਂ ਦੀ ਭੈਣ ਜੀ ਫਿਰ ਗਲਤੀ ਆ, ਕਿਉਂ ਉਹ ਗੱਲ ਵਿਆਹ ਕਰਨਾ ਵਾ, ਪੁੱਤ ਵਾਲੀ ਆ, ਆਪਣੇ ਘਰ ਵਸਣ ਰਸਣ ਦੀ ਸਭ ਕੁ ਹੈਗਾ ਵਾ, ਕਿਹੜੀ ਗੱਲ ਦੀ ਕਮੀ ਪੇਸ਼ੀ ਆ? ਸ਼ੁਦਾਈ ਆ ਨਾ ਉਹ ਵੀ ਫਿਰ ਜਾਣ ਕੇ ਡਏ ਆ।
ਏਦਾਂ ਨੀ ਨਾ। ਹਾਂਜੀ ਹੈ ਰਾਣੋ, ਪਰ ਫਿਰ ਵੀ ਫੇਰ ਹੀ ਆ।
ਆਹੋ ਉਹ ਤੇ ਗੱਲ ਹੈ ਵਾ, ਫੇਰ ਤੇ ਬੜੀ ਮਾੜੀ ਗੱਲ ਵਾ।
ਹਾਂ ਹਾਂ
ਉਹਨਾਂ ਤੇ ਫਿਰ ਬਹੁਤ ਉਹ ਗੱਲ ਘਾੜਤਾਂ ਘੜੀਆਂ ਵਾ, ਉਹ ਤੇ ਫਿਰ ਹੋਰ ਸਕੀਮਾਂ ਲਾ ਕੇ ਬੈਠੇ ਆ।
ਬਸ ਉਹ ਸਕੀਮਾਂ ਜਿਹੜੀਆਂ ਉਹ ਘੋਲੇ ਘੋਲਦੇ ਆ ਨਾ, ਉਹ ਮੈਨੂੰ ਸਾਰੀ ਸਮਝ ਲੱਗਦੀ ਉਹਨਾਂ ਦੀ।
ਅੱਛਾ, ਪਹਿਲਾਂ ਤਾਂ ਨਹੀਂ ਭੈਣ ਜੀ ਏਦਾਂ ਕਰਦੇ।
ਫਿਰ ਮੈਂ ਹੁਣ ਕੀ ਕੀ ਕਰਾਂ? ਤੂੰ ਮੈਨੂੰ ਸਲਾਹ ਦੱਸ ਹੁਣ ਕਿੱਦਾਂ ਕਰਾਂ ਮੈਂ?
ਹਾਂ ਫੇਰ ਤੇ ਉਹ ਗੱਲ ਵੀ ਗੱਲ ਛੱਛੋ ਪੰਜੇ ਚ ਪੈ ਗਈ ਆ,
ਜਿਹੜੀ ਸੱਸੋ ਪੰਜਾ ਤੇ ਕਿਤੇ ਰਹਿ ਗਿਆ ਵਾ, ਘਰ ਹੀ ਉਜੜਨ ਵਾਲਾ ਹੋ ਜਾਂਦਾ ਵਾ।
ਉੱਜੜਨ ਵਾਲੀ ਗੱਲ ਵਾ।
ਘਰ ਦਾ ਰਹਿ ਕੀ ਜਾਂਦਾ ਮੁੜ ਕੇ। ਆਹ।
ਹਾਂ, ਵੇਖ ਲਾ ਮੇਰੇ ਘਰ ਆ ਪੋਤੀ ਆ, ਤੁਸੀਂ ਉਹ ਗੱਲ ਵੇਖ ਲਾ, ਪੁੱਤ ਗਿਆ ਪੋਤਾ, ਰੱਬ ਨੇ ਹੀਰੇ ਵਰਗਾ ਪੋਤਾ ਦਿੱਤਾ, ਚੱਲ ਆਖੀਦਾ ਵਾ ਉਹਦੇ ਮੂੰਹ ਨੂੰ ਬੈਠੀ ਰਵੇ। ਆ ਮੇਰੀਆਂ ਵੇਖ ਲਾ, ਆ ਦੋ ਪੋਤੀਆਂ ਹੋ ਗਈਆਂ, ਇੱਕ ਤੇ ਚੱਲ ਮਰ ਗਈ ਤੇ ਦੂਜੀ ਚੰਗੀ ਭਲੀ ਤੁਰੀ ਫਿਰਦੀ ਆ।
ਮੈਂ ਹਾਰ ਕੇ ਤੇਰੇ ਵੱਲ ਆਈ ਆ ਵੀ ਮੈਂ ਰਾਣੋ ਨਾਲ ਜਾ ਕੇ ਸਲਾਹ ਕਰਦੀ, ਰਾਣੋ ਨੂੰ ਆਨੀ ਕਿੱਦਾਂ ਕਰਾਂ ਹੁਣ, ਕਿਹੜੇ ਪਾਸੇ ਜਾਵਾਂ।
ਆਹੋ ਚਲੋ ਭੈਣ ਜੀ।
ਕੋਈ ਤੂੰ ਵੀ ਹੀਲਾ ਵਸੀਲਾ ਕਰ, ਤੂੰ ਵੀ ਕੋਈ ਦੱਸ।
ਆਹੋ ਚਲੋ ਕੋਈ ਨੀ, ਸੋਚਦੇ ਆ ਕੁਛ ਨਾ ਕੁਛ।
ਹਾਂ ਰਾਣੋ, ਹੁਣ ਮੈਨੂੰ ਦੱਸ ਵੀ ਤੂੰ ਕਿਸੇ ਆਪਣੇ ਰਿਸ਼ਤੇਦਾਰਾਂ 'ਚ ਮੁੰਡਾ ਲੱਭ ਕੋਈ, ਉੱਥੇ ਮੈਂ ਆਪਣੀ ਨੂੰਹ ਵਿਆਹ ਦਾਂ, ਨਾ ਮੈਂ ਆਪਣਾ ਪੋਤਾ ਲੈ ਆਵਾਂ ਘਰ, ਤੇ ਨਾ ਇਹ ਨੂੰਹ ਸਾਹਮਣੇ ਮੇਰੇ ਵੱਸ ਦੀ ਦੀ ਹੋਊਗੀ ਮੈਨੂੰ।
ਉਹ ਤਾਂ ਗੱਲ ਭੈਣ ਜੀ ਹੈ ਵਾ, ਚਲੋ ਕੋਈ ਨੀ ਵੇਖ ਲੈਨੇ ਆ, ਕੋਈ ਹੀਲਾ ਵਸੀਲਾ ਕਰ ਲੈਨੇ ਆ ਫਿਰ।
ਕਰਨਾ ਚਾਹੀਦਾ ਵਾ ਇਹ, ਹੁਣ ਕਰੇਂਗੀ ਤੇ ਫੇਰ ਗੱਲ ਬਣਨੀ ਆ।
ਕੋਈ ਨੀ ਵੇਖਦੇ ਆ, ਸੋਚਦੇ ਆ, ਵਿਚਾਰਦੇ ਆ, ਕੋਈ ਨਾ ਕੋਈ ਹੀਲਾ ਵਸੀਲਾ ਕਰ ਲੈਨੇ ਆ। ਅਸੀਂ ਏਦਾਂ ਥੋੜੀ ਪੁੱਤ ਆਪਣੇ ਘਰੋਂ ਜਾਣ ਦੇਣਾ ਵਾ।
ਆ ਇਹ ਇਹੀ ਲਫ਼ਜ਼ ਸੋਚਣਾ ਹੀ ਪੈਣਾ ਤੈਨੂੰ।
ਆ ਵੇਖਾਂ ਮੈਂ ਆ ਵੇਖਾਂ ਮੈਂ ਹੁਣ ਪੋਤੇ ਨੂੰ ਤਰਸਣ ਹੀ ਡਈ ਆ ਨਾ, ਫੇਰ ਚਲੋ ਰੱਬ ਨੇ ਸੁਣੀ ਵਹੁਟੀ ਦੀ, ਇਹੋ ਹੱਥ ਜੋੜਦੀ ਰਹਿਣੀ ਵੀ ਰੱਬਾ ਹੁਣ ਹੀ ਪੋਤਾ ਦੇ ਦੇ। ਤੇ ਉਹ ਗੱਲ ਕੀ ਪਤਾ ਰੱਬ ਦਾ ਕਿਹੜੇ ਰੰਗਾਂ 'ਚ ਰਾਜੀ ਆ। ਮੈਂ ਪੋਤੇ ਨੂੰ ਤਰਸ ਤਰਸ ਮਾਰਨ ਡਈ ਆ, ਜੇ ਤੈਨੂੰ ਰੱਬ ਨੇ ਦਿੱਤਾ ਵਾ ਤੇ ਉਹ ਗੱਲ ਉਹ ਨੀ ਸਾਹਮਣਾ ਆਉਣ ਡਿਆ, ਉਹ ਓਦਾਂ ਲੈ ਕੇ ਤੁਰੀ ਫਿਰਦੀ।
ਮੈਂ ਮੇਰਾ ਪੋਤਾ ਵਿਚਾਰਾ ਧੱਕੇ ਖਾਣ ਡਿਆ, ਪੁੱਤ ਵੀ ਘਰੋਂ ਚਲ ਗਿਆ, ਨੂੰਹ ਵੀ ਫਿਰ ਚਲ ਜੂ, ਪੋਤਾ ਵੀ ਚਲ ਜੂ, ਫੇਰ ਮੈਂ ਕੀ ਕਰਾਂ?
ਹਾਂ ਤੇ ਰਹਿ ਕੀ ਗਿਆ?
ਮੇਰੇ ਘਰ ਦਾ ਤਾਂ ਕੱਖ ਵੀ ਨਾ ਰਹਿ ਗਿਆ।
ਹੋਰ ਬੇੜਾ ਹੀ ਗਰਕ ਹੋਣ ਵਾਲੀ ਗੱਲ ਹੋ ਗਈ ਆ।
ਹਾਂ, ਉਹ ਦੱਸਿਆ ਮੇਰੇ ਘਰ ਦਾ ਤਾਂ ਕੱਖ ਵੀ ਨਾ ਰਿਹਾ, ਮੈਂ ਕਿਹੜੇ ਪਾਸੇ ਜਾਵਾਂ? ਤੂੰ ਜ਼ਰੂਰ ਇੰਨੀ ਗੱਲ ਸੋਚ।
ਕੋਈ ਗੱਲ ਨੀ ਭੈਣ ਜੀ, ਤੂੰ ਫਿਕਰ ਨਾ ਕਰ, ਸਾਰੇ ਕੰਮ ਠੀਕ ਹੋਣੇ, ਵਾਹਿਗੁਰੂ ਨੇ ਸਾਰੇ ਕੰਮ ਸਹੀ ਕਰ ਦੇਣੇ ਆ। ਸਾਨੂੰ ਤਾਂ ਆਪੋ ਆਪਣਾ ਫਿਕਰ ਨੂੰ ਤਾਂ ਸਾਰਿਆਂ ਦਾ ਹੀ ਆ।
ਮਾਸੀ ਆਈ ਤੇ ਹੈਗੀ ਆ ਹੁਣ, ਹੁਣ ਰਾਤ ਰਹਿ।
ਹਾਂਜੀ। ਨਹੀਂ ਪੁੱਤ, ਰਾਤ ਰਿਹਾ ਮੇਰਾ ਗੁਜ਼ਾਰਾ ਨੀ ਗਾ। ਪਤਾ ਤੈਨੂੰ ਮੇਰੇ ਘਰ ਦਾ ਕੀ ਹਿਸਾਬ ਵਾ? ਮੈਨੂੰ ਤਾਂ ਸਾਰਾ ਪਤਾ ਆਪਣੇ ਘਰ ਦਾ, ਤੇ ਫੇਰ ਤੈਨੂੰ ਪਤਾ ਮੈਂ ਮੇਰਾ ਰਿਹਾ ਗੁਜ਼ਾਰਾ ਨੀ ਗਾ, ਮੈਂ ਹੁਣ ਚੱਲ ਚੱਲੀ।
ਉਹ ਮੈਨੂੰ ਪਤਾ ਵਾ ਤੇਰੇ ਅੱਗੇ ਘਰ ਦਾ ਗੁਜ਼ਾਰਾ ਨਹੀਂ ਆ। ਉਹ ਜਦੋਂ ਵੀਰ ਜੀਂਦਾ ਸੀ ਨਾ, ਉਦੋਂ ਵੀ ਤੂੰ ਇਦਾਂ ਹੀ ਕਰਦੀ ਰਹਿੰਦੀ ਨੀ, ਭੱਜੂ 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 ਭੱਜੂ, ਉਦੋਂ ਕਿਹੜਾ ਰਾਤ ਰਹਿੰਦੀ?
ਨਹੀਂ ਨਹੀਂ ਪੁੱਤ, ਤੇਰਾ ਹੋਵੇ ਨਾ ਭਰਾ ਘਰ, ਫੇਰ ਮੈਨੂੰ ਕੋਈ ਖਤਰਾ ਨੀ ਗਾ।
ਹੁਣ ਰਾਤ ਰਹਿ ਲਾ। ਹਾਂ
ਤੇ ਚੰਗਾ ਰਾਣੋ, ਫਿਰ ਮੈਂ ਹੁਣ ਚੱਲੀ, ਮੈਨੂੰ ਬੜਾ ਚਿਰ ਹੋ ਗਿਆ ਵਾ ਚੱਲੀ ਨੂੰ।
ਲੈ ਦੱਸ ਭੈਣ ਜੀ।
ਹਾਂ ਨਹੀਂ ਨਹੀਂ ਰਾਣੋ, ਤੈਨੂੰ ਪਤਾ ਹੀ ਆ ਘਰਾਂ ਦਾ ਕੀ ਹਿਸਾਬ ਵਾ।
ਚੱਲ ਕੋਈ ਨੀ, ਕੋਈ ਨੀ ਭੈਣ ਜੀ।
ਹਾਂ ਹਾਂ ਚੰਗਾ, ਬਸ ਬਸ
ਲੈ ਉਸੇ ਵੇਲੇ ਆਈ ਤੇ ਉਸੇ ਵੇਲੇ ਤੁਰ ਵੀ ਪਈ।
ਪੁੱਤ, ਸ- ਤੈਨੂੰ ਸਾਰਾ ਪਤਾ ਘਰ ਦਾ, ਨਿੱਕੀ ਵੱਡੀ ਗੱਲ ਸਭ ਦਾ ਪਤਾ ਤੈਨੂੰ।
ਪਤਾ ਵਾ ਮਾਸੀ ਮੈਨੂੰ।
ਹਾਂ।
ਮੈਂ ਕਿਹਾ ਚੱਲ ਬੰਦਾ ਰਾਤ ਰਹਿ ਲੈਂਦਾ ਵਾ, ਜਿਹੜਾ ਦਿਮਾਗ ਤੋਂ ਟੈਨਸ਼ਨ ਉਹ ਲੱਥ ਜਾਂਦੀ ਇੱਕ ਦਿਨ ਵਾਸਤੇ ਹੀ ਸਹੀ।
ਨਹੀਂ ਕੋਈ ਗੱਲ ਨਹੀਂ, ਉਹ ਮਾ- ਮਾਲਕ ਦੇ ਰੰਗ ਆ ਸਾਰੇ ਉਹਦੇ ਆ, ਉਹਨੇ ਹੀ ਪਾਈ ਉਹਨੇ ਕੱਟਣੀ। ਉਹਨਾਂ ਦਾ ਕੀ ਪਤਾ ਕੀ ਦਿਲ ਵਿੱਚ ਵਾ।
ਹੂੰ।
ਉਹ ਨਹੁੰ ਵੀ ਮੇਰੇ ਉਹ ਅਗਲੇ ਆ ਜਾਣੇ ਇੱਥੇ, ਤੇ ਨਹੁੰ ਨੂੰ ਵੀ ਤਿਆਰ ਕਰ ਲੈਣ, ਪੋਤੇ ਨੂੰ ਵੀ ਕਰ ਲੈਣ, ਤੇ ਮੇਰਾ ਫਿਰ ਕੀ ਆ ਮਗਰ, ਮੈਨੂੰ ਫਿਰ ਸਾਰਾ ਧਿਆਨ ਰੱਖਣਾ ਪੈਂਦਾ।
ਠੀਕ ਆ, ਚੰਗਾ ਮਾਸੀ ਫਿਰ, ਚੰਗਾ।
ਠੀਕ, ਚੰਗਾ ਸਤਿ ਸ਼੍ਰੀ।
ਜਿਹੜੀ ਮੇਰੀ ਭੈਣ ਗੱਲ ਕਹਿ ਕੇ ਗਈ ਆ, ਉਹ ਤਾਂ ਕਿਤੇ ਨਾ ਕਿਤੇ ਤਾਂ ਬਹੁਤ ਸਹੀ ਆ। ਚੰਗੀ ਗੱਲ ਕਰਕੇ ਗਈ, ਮੇਰੇ ਤੇ ਦਿਮਾਗ 'ਚ ਵੱਜ ਗਈ ਆ। ਸਹੀ ਗੱਲ ਵਾ। ਆ ਗੁਰਮੀਤ ਕੋਲ ਤਾਂ ਕੋਈ ਆਸ ਨਹੀਂ ਗੀ ਤੇ ਉਹਦੀ ਤੇ ਨੂੰਹ ਕੋ ਉਹ ਗੱਲ ਵੀ ਅੱਗੇ ਮਾਲਕ ਨੇ ਆਉਂਦੇ ਹੀ ਪੋਤਾ ਦੇ ਦਿੱਤਾ ਉਹਨੂੰ, ਤੇ ਹੁਣ ਵੀ ਕੀ ਪਤਾ ਜਵਾਨ ਜਹਾਨ ਹੈਗੀ ਆ, ਮੇਰੇ ਘਰ ਵੀ ਆਰ ਕੇ ਪੋਤਾ ਉਹ ਗੱਲ ਹੋ ਜੇ ਤੇ ਲਲਕਾਰੀਆਂ ਪੂੰਝਣ। ਇਹ ਆ ਗੱਲ ਕਰਦੀ ਮਨੀ ਨਾਲ, ਜੇ ਮਨੀ ਮੰਨ ਜੇ। ਤੇ ਰਹੀ ਗੱਲ ਗੁਰਮੀਤ ਦੀ, ਗੁਰਮੀਤ ਵੀ ਕੁੜੀਆਂ ਦੇ ਮੂੰਹ ਨੂੰ ਰਹੀ ਜਾਵੇ ਤੇ ਰਹੀ ਜਾਵੇ, ਉਹਨੂੰ ਨੀ ਮੈਂ ਕੁਛ ਆਂਦੀ। ਪਰ ਇਹ ਆ ਵੀ ਮੈਨੂੰ ਤਾਂ ਪੋਤੇ ਦੀ ਚਾਹ ਵਾ, ਪੋਤਾ ਮੈਨੂੰ ਜ਼ਰੂਰ ਚਾਹੀਦਾ ਵਾ। ਇੱਦਾਂ ਹੀ ਕਰਦੀ, ਜੇ ਮਨੀ ਨਾ ਮੰਨੂਗਾ ਤੇ ਇੱਦਾਂ ਕਰੂੰਗੀ ਤੇ ਮਨਾ ਲੈਣਾ ਮੈਂ, ਜੋ ਮਰਜ਼ੀ ਹੋ ਜੇ। ਮੈਂ ਹੁਣ ਇੱਦਾਂ ਕਰਨੀ ਆ ਵੀ ਉਹ ਜਿਹੜੀ ਨੂੰਹ ਆ ਭੈਣ ਦੀ, ਉਹਨੂੰ ਮੈਂ ਲੈ ਆਉਣਾ ਵਾ ਵਿਆਹ ਕੇ ਮਨੀ ਦੇ ਘਰੇ, ਤੇ ਚੱਲ ਆਪੇ ਪੋਤਾ ਹੋਊਗਾ ਤਾਂ ਅਸੀਂ ਵੀ ਉਹ ਗੱਲ ਵੀ ਰੁੱਝ ਜਾਂਗੇ। ਬਾਕੀ ਰਹੀ ਗੱਲ ਉਹਦੇ ਪੋਤੇ ਦੀ, ਉਹ ਪੋਤੇ ਨਾਲ ਮੈਨੂੰ ਕੋਈ ਮਤਲਬ ਨਹੀਂ ਗਾ। ਉਹਦਾ ਪੋਤਾ ਉੱਤੋਂ ਉਹਦੇ ਕੋਲ ਰਹਿ ਪਊਗਾ ਤੇ ਮੇਰਾ ਪੋਤਾ ਮੇਰੇ ਘਰ ਆ ਜਾਊਗਾ। ਮਨਾਉਂਦੀ ਆ ਮਨੀ ਨੂੰ, ਜ਼ਰੂਰ ਮਨੀ ਮੰਨੂਗਾ। ਨਾ ਮੰਨੂਗਾ ਤੇ ਮੈਨੂੰ ਹੋਰ ਵੀ ਤਰੀਕੇ ਆਉਂਦੇ ਮਨੀ ਨੂੰ ਮਨਾਉਣ ਦੇ।
ਮੰਮੀ, ਲੋਕਾਂ ਦੀਆਂ ਭੈਣਾਂ ਆਉਂਦੀਆਂ ਵਾ ਤੇ ਲੋਕੀ ਹੱਸੀ ਖੁਸ਼ੀ ਤੋਰਦੇ ਆ ਤੇ ਖੁਸ਼ ਹੁੰਦੇ ਆ।
ਹੂੰ।
ਤੇਰੀ ਭੈਣ ਆਈ ਤੇ ਤੈਨੂੰ ਤੇ ਸੋਚਾਂ 'ਚ ਹੀ ਪਾ ਗਈ ਆ। ਗੱਲ ਕੀ ਆ, ਕੀ ਸੋਚਣ ਡਏ ਆ?
ਸੋਚਣਾ ਕੀ ਆ ਬਲਜੀਤ ਪੁੱਤ, ਉਹ ਕਹਿੰਦੀ ਆ ਵੀ ਮੇਰੀ ਨੂੰਹ ਘਰ ਵਾ, ਉਹਦੇ ਪੇਕੇ ਲੈ ਚੱਲੇ ਆ, ਮੇਰਾ ਪੁੱਤ ਵੀ ਗਿਆ ਤੇ ਮੇਰਾ ਪੋਤਾ ਵੀ ਚੱਲ ਜਾਣਾ ਵਾ। ਉਹਦੀ ਉਦੋਂ ਮੈਂ ਗੱਲਾਂ ਤਾਂ ਸੁਣਦੀ ਰਹੀ, ਉਹਦੇ ਸਾਹਮਣੇ ਤੇ ਨਹੀਂ ਮੈਂ ਪਰਵਾਹ ਕੀਤੀ, ਤੇ ਬਾਅਦ ਚ ਮੈਨੂੰ ਬੜੀ ਟੈਨਸ਼ਨ ਹੋ ਗਈ ਆ ਵੀ ਇਹ ਕਿੱਦਾਂ ਦੀ ਗੱਲ ਹੋਈ ਵੇਖ।
ਤੇ ਮੰਮੀ, ਤੁਹਾਨੂੰ ਕਾਹਦੀ ਟੈਨਸ਼ਨ ਆ? ਚਲੋ ਕੋਈ ਗੱਲ ਨਹੀਂ, ਚਾਰ ਦਿਨ ਰਹਿ ਆਊਗੀ, ਫਿਰ ਤੁਰ ਆਊਗੀ ਤੇ ਫਿਰ ਕੀ ਆ। ਤੇ ਰਹੀ ਗੱਲ ਬ- ਮ, ਵੀ ਪੱਕਾ ਖਾਣ ਦੀ, ਪਰ ਉਹਨਾਂ ਦਾ ਇਦਾਂ ਨਹੀਂ ਕਰਨਾ ਚਾਹੀਦਾ ਉਹਨਾਂ ਨੂੰ। ਜ਼ਰੂਰੀ ਥੋੜੀ ਆ ਵੀ ਵੀਰ ਹੀ ਹੋਵੇ ਤੇ ਫੇਰ ਹੀ ਬੰਦ- ਜਨਾਨੀਆਂ ਰਹਿ ਸਕਦੀਆਂ ਵਾਂ।
ਹਾਏ ਹਾਏ, ਉਹ ਤਾਂ ਪੁੱਤ ਗੱਲ ਵਾ, ਉਹ ਕਹਿਣ ਡੇ ਵੀ ਉੱਥੇ ਖੜ ਕੇ ਅਸੀਂ ਆਪਣੀ ਕੁੜੀ ਤੇ ਇਹਦਾ ਵਿਆਹ ਕਰ ਦੇਣਾ ਵਾ। ਉਹ ਹੁਣ ਇਹ ਰੋਣੇ ਰੋਂਦੀ ਗਈ ਮੇਰੇ ਕੋ ਵੀ ਮੇਰਾ ਪੁੱਤ ਵੀ ਨਹੀਂ ਰਿਹਾ ਤੇ ਮੇਰਾ ਪੋਤਾ ਵੀ ਨਾ ਰਹੂ ਤੇ ਮੈਂ ਕੀ ਕਰੂੰਗੀ। ਹਾਏ ਹਾਏ, ਕੋਈ ਰਿਸ਼ਤੇਦਾਰਾਂ 'ਚ ਕੋਈ ਰਿਸ਼ਤਾ ਹੈਗਾ ਤੇ ਮੈਨੂੰ ਦੱਸ, ਮੈਂ ਹੀ ਕਰ ਦੇਵਾਂ ਉਹਦਾ ਰਿਸ਼ਤਾ। ਹੁਣ ਮੈਨੂੰ ਸਮਝ ਨਹੀਂ ਆਉਣ ਡਈ ਵੀ ਮੈਂ ਕੀ ਕਰਾਂ ਤੇ ਕੀ ਨਾ ਕਰਾਂ।
ਮੰਮੀ, ਉਹ ਤੇ ਉਹਨਾਂ ਦੀ ਟੈਨਸ਼ਨ ਆ ਨਾ, ਤੁਸੀਂ ਕਾਹਤੋਂ ਟੈਨਸ਼ਨ ਲੈ ਲੈ ਕੇ ਆਪਣਾ ਦਿਮਾਗ ਖਰਾਬ ਕਰਨ ਡਏ ਆ ਵੀ ਬਲੱਡ ਪ੍ਰੈਸ਼ਰ ਵਧਾਉਣਾ ਮੁੜ ਕੇ।
ਹਾਏ ਹਾਏ, ਉਹਨਾਂ ਦੀ ਟੈਨਸ਼ਨ ਵਾ, ਉਹ ਮੇਰੀ ਭੈਣ ਵਾ।
ਮੰਮੀ, ਤੁਹਾਡੀ ਭੈਣ ਜ਼ਰੂਰ ਆ, ਜਿਹੜੀ ਉਹਦੀ ਨੂੰਹ ਆ ਨਾ, ਉਹਦੇ ਵੀ ਮਾਪੇ ਪੇਕੇ ਹੈਗੇ ਆ। ਜੇ ਆਪਣੇ ਮਨੋਂ ਫੈਸਲਾ ਲਿਆ, ਉਹ ਅਗਲੇ ਜਰਨਗੇ। ਨਾਲੇ ਤੁਸੀਂ ਕੀ ਸੋਚਣ ਡਏ ਆ?
ਮੈਂ ਤਾਂ ਸੋਚਣ ਇਹ ਡਈ ਓ ਵੀ ਮੇਰਾ ਇਰਾਦਾ ਇਹ ਬਣਦਾ ਵਾ ਵੀ ਮੈਂ ਆਪਣੇ ਮਨੀ ਨੂੰ ਨਾ ਰਿਸ਼ਤਾ ਕਰ ਲਾਂ।
ਹਾਂ ਮੰਮੀ, ਤੁਹਾਡਾ ਦਿਮਾਗ ਤੇ ਨਹੀਂ ਖਰਾਬ? ਉਹ ਵੀਰ ਵਿਆਹਿਆ ਵਾ।
ਵਿਆਹਿਆ ਹੋਊਗਾ ਪਰ ਪੋਤਾ ਤਾਂ ਨਹੀਂ ਨਾ ਘਰ ਹੈਗਾ, ਇਹਨੇ ਤਾਂ ਪੱਥਰ ਹੀ ਮੱਥੇ ਮਾਰਨੇ ਆ।
ਮੰਮੀ, ਹੁਣ ਪੋਤੇ ਵਾਸਤੇ ਤੁਸੀਂ ਉਹ ਮਾਸੀ ਦੀ ਨੂੰਹ ਲੈ ਕੇ ਆਉਣੀ ਆ? ਉਹ ਵੀਰ ਮੰਨ ਜੂਗਾ?
ਤੇ ਫਿਰ ਤੇ ਫੇਰ ਕੀ ਆ ਇਹਦੇ ਵਿੱਚ, ਗਲਤ ਵੀ ਕੀ ਆ?
ਉਹ ਮੰਮੀ ਜਾਓ ਕਿਤੇ, ਉਹ ਤੁਹਾਡੇ ਕਿਹੜੀ ਹੱਥ ਜੋੜੇ, ਉਹ ਪੁੱਠੀਆਂ ਪੱਟੀਆਂ ਨਾ ਪੜਾਉਂਦੇ ਰਿਹਾ ਕਰੋ।
ਨ-
ਉਹ ਮਾਸੀ ਤੁਹਾਨੂੰ ਆਹੋ ਪੜਾ ਪੜਾ ਕੇ ਗਈ ਆ।
ਨਹੀਂ ਮੇਰੀ ਗੱਲ ਸੁਣ, ਨਾਲੇ ਚੱਲ ਇੱਥੇ ਵਸੂ ਰਸੂਗੀ ਤੇ ਨਾਲੇ ਉਹਦੀ ਕੁੱਖ ਸੁਲੱਖਣੀ ਆ। ਅੱਗੇ ਵੀ ਆਉਂਦਿਆਂ ਨੂੰ ਮੁੰਡਾ ਹੋ ਗਿਆ ਤੇ ਸਾਡੇ ਘਰ ਵੀ ਮੁੰਡਾ ਆ ਜਾਊਗਾ, ਸਾਡਾ ਵੀ ਵੰਸ਼ਕਾਰੀ ਤੁਰ ਪਊਗਾ।
ਵੇਖ ਤੇ ਸਹੀ ਕਿੱਦਾਂ ਮਾਵਾਂ ਧੀਆਂ ਗੱਲੀਂ ਲੱਗੀਆਂ ਨੇ, ਪੱਖੇ ਥੱਲੇ ਏਦਾਂ ਬੈਠੀਆਂ ਨੇ ਜਿਵੇਂ ਨਾ ਰੱਬ ਦੇ ਵਿਆਹ ਆਈਆਂ ਹੁੰਦੀਆਂ ਨੇ। ਮਾਤਾ ਨੂੰ ਤੇ ਇਹ ਵੀ ਨਹੀਂ ਵੀ ਲਾਗੋਂ ਕੋਈ ਪਿਆਜ਼ ਹੀ ਕੱਟਦਾ ਮੈਂ। ਉੱਤੋਂ ਮੈਡਮ ਨੇ ਹੁਕਮ ਵੀ ਮੈਂ ਤੇ ਆਲੂ ਵਾਲੇ ਪਰੌਂਠੇ ਹੀ ਖਾਣੇ ਆ। ਆਖਰਾਂ ਦੀ ਗਰਮੀ ਆ, ਦੱਸ ਭਲਾ ਆਲੂ ਵਾਲੇ ਪਰੌਂਠੇ ਗਰਮੀ 'ਚ ਕੌਣ ਖਾਂਦਾ? ਸਿਆਲ 'ਚ ਤੇ ਇਹੋ ਜਿਹੀਆਂ ਚੀਜ਼ਾਂ ਹੋਈਆਂ ਹੀ। ਲੋਕੀ ਤੇ ਦਹੀਂ ਲੱਸੀ ਠੰਡੀਆਂ ਚੀਜ਼ਾਂ ਖਾਣ ਪੀਣ ਡਏ ਵੀ ਉਂਤਰੀ ਗਰਮੀ ਨਾਲ ਤੇ ਅੱਗੇ ਮੱਤ ਮਾਰੀ ਏ। ਮੈਨੂੰ ਵੀ ਪਤਾ ਵਾ ਤੁਸੀਂ ਸਤਾਉਂਦੀਆਂ ਜੇ ਜਿਹੜੀ ਗੱਲੋਂ ਮੈਨੂੰ, ਕਿਤੋਂ ਮੇਰਾ ਲਹੂ ਪੀਤਾ ਜੇ। ਕੋਈ ਨਹੀਂ, ਮੈਂ ਵੀ ਰੱਬ ਗਾੜੀ ਮੇਰੀਆਂ ਵੀ ਰੋਜ਼ ਦੀਆਂ ਇਹੋ ਅਰਦਾਸਾਂ ਨੇ, ਮਹਾਰਾਜ ਮੈਨੂੰ ਵੀ ਪੁੱਤ ਦੇ, ਮੈਨੂੰ ਪੁੱਤ ਦਊਗਾ ਨਾ ਰੱਬ, ਫਿਰ ਮੈਂ ਵੇਖੂੰਗੀ ਵੀ ਕਿਹੜੇ ਤੁਸੀਂ ਮੈਨੂੰ ਨਾ ਪਲੰਘ ਤੇ ਬਹਾਉਂਦੀਆਂ ਜੀ। ਤੁਹਾਨੂੰ ਵੀ ਫਿਰ ਮੈਂ ਦੱਸੂ, ਤੁਹਾਡੀ ਇੱਕ ਇੱਕ ਗੱਲ ਦਾ ਬਦਲਾ ਲਊਂ ਤੁਹਾਡੇ ਕੋਲ। ਤਾਨੇ ਮਿਹਣੇ ਜਿਹੜੇ ਮੈਨੂੰ ਦਿੰਦੀਆਂ ਜੇ ਨਾ, ਸਾਰਿਆਂ ਦਾ ਬਦਲਾ ਲਊਂਗੀ ਮੈਂ। ਬਹੁਤ ਤਾਇਆ ਪਿਆ ਇਹਨਾਂ ਨੇ। ਭਲਾ ਔਲਾਦ ਦੇ ਪਿੱਛੇ ਬੰਦੇ ਦੀ ਜ਼ਿੰਦਗੀ ਹੁੰਦੀ, ਓਦਾਂ ਘਰ 'ਚ ਕੋਈ ਜ਼ਿੰਦਗੀ ਨਹੀਂ, ਕੋਈ ਭੁਗਤ ਨਹੀਂ। ਪੁੱਤ ਹੀ ਹੋਊਗਾ ਤੇ ਫਿਰ ਲੋਕੀ ਤੇ ਧੀਆਂ ਨੂੰ ਰੋਣ ਡੇ ਕਈਆਂ ਥਾਵਾਂ ਤੇ। ਲੋਕ ਕਹਿੰਦੇ ਰੱਬਾ ਧੀ ਦੇ ਦੇ, ਸਾਡਾ ਘਰ ਵਸ ਜੇ, ਸਾਡੀ ਕੁੱਖ ਹਰੀ ਹੋ ਜੇ, ਪਰ ਨਾ ਇਹਨਾਂ ਦੀ ਸਿਹਤ ਤੇ ਕੋਈ ਅਸਰ ਨਹੀਂ ਹੈਗਾ। ਉਹੋ ਜੀ ਨਾਲ ਉਹ ਦੀਦੀ ਆਣ ਕੇ ਰਲ ਜਾਂਦੀ, ਜੇ ਮੇਰੇ ਵਰਗੀ ਗੱਲ ਕਰੇ ਤੇ ਆਖਣਾ ਭਰਜਾਈਆਂ ਨਨਾਣਾਂ ਨੂੰ ਵੇਖ ਨਹੀਂ ਸਿਖਾਉਂਦੀਆਂ, ਪਰ ਨਨਾਣਾਂ ਵੀ ਤੇ ਚੱਜ ਦੀਆਂ ਹੋਣ ਨਾ ਫਿਰ।
ਉਹ ਜਾਓ ਬਾਬਾ, ਹੱਦ ਹੋ ਗਈ। ਮੈਂ ਕਹਿੰਨੀ ਮਾਸੀ ਵਾਲੀ ਵੀ ਤੇ ਤੁਹਾਡੇ ਵਾਲੀ ਵੀ। ਮਾਸੀ ਆ ਸਲਾਹ ਦੇ ਕੇ ਗਈ ਆ ਭਲਾ?
ਨਹੀਂ ਮਾਸੀ ਤੇਰੀ ਕਹਿ ਕੇ ਤੇ ਨਹੀਂ ਗਈ, ਉਹ ਕਹਿਣ ਡਈ ਵੀ ਉਹਨਾਂ ਨੇ ਕੁੜੀ ਖੜ ਕੇ ਵਿਆਹ ਦੇਣੀ ਤੇ ਮੇਰਾ ਪੋਤਾ ਵੀ ਜਾਂਦਾ ਰਹਿਣਾ। ਤੇ ਮੈਂ ਤੇ ਬਲਜੀਤ ਆਪਣੇ ਦਿਮਾਗ 'ਚ ਹੀ ਧਰਿਆਇਆ ਵੀ ਸਾਡੇ ਵੀ ਘਰ ਨੂੰ ਊਣ ਵਾ, ਸਾਡੀ ਵੀ ਊਣ ਪੂਰੀ ਹੋ ਜੂਗੀ, ਨਾਲੇ ਉਹ ਵੀ ਮਿਲਦੀ ਗਿਲਦੀ ਰਹੂ ਆਪਣੇ ਪੋਤੇ ਨੂੰ ਵੀ। ਚੱਲ ਪੋਤਾ ਹੀ ਨਾ ਵੀ ਰੱਖਾਂਗੇ ਤੇ ਕੋਈ ਗੱਲ ਨਹੀਂ, ਮੈਂ ਵੀ ਕਿਹੜਾ ਬਗਾਨਾ ਖੂਨ ਰੱਖ ਕੇ ਖੁਸ਼ ਵਾਂ, ਸਾਡੇ ਘਰ ਆਪਣਾ ਤਾਂ ਪੋਤਾ ਹੋਊਗਾ ਹੀ ਨਾ।
ਮੰਮੀ ਬਗਾਨਾ ਖੂਨ ਕਾਹਦਾ ਹੈ, ਤਾਂ ਤੁਹਾਡੇ ਭਣੇਵੇਂ ਦਾ ਹੀ ਮੁੰਡਾ ਵਾ ਨਾ। ਨਾਲੇ ਨਾ ਇਹੋ ਜਿਹੀਆਂ ਗੱਲਾਂ ਨਾ ਕਰੋ, ਆਹ ਗੱਲਾਂ ਤੁਹਾਡੀਆਂ ਮੈਨੂੰ ਮਾਸਾ ਚੰਗੀਆਂ ਨਹੀਂ ਲੱਗਣੀਆਂ। ਬੇਸ਼ੱਕ ਮੈਨੂੰ ਪਤਾ ਤੁਸੀਂ ਸੋਚਦੇ ਆ ਵੀ ਇੰਨਾ ਸਾਡੇ ਘਰ ਮੁੰਡਾ ਹੋ ਜੇ, ਮੇਰੇ ਘਰ ਭਤੀਆ ਹੋ ਜੇ, ਪਰ ਆਹ ਗੱਲ ਮੈਨੂੰ ਤੁਹਾਡੀ ਚੰਗੀ ਨਹੀਂ ਲੱਗੀ। ਰਹੀ ਗੱਲ ਉਹਦੇ ਮਾਪਿਆਂ ਪੇਕਿਆਂ ਦੀ, ਕੀ ਗੱਲ ਉਹਨਾਂ ਖੜਾ ਖੜ ਕੇ ਜ਼ਰੂਰ ਵਿਆਹ ਕਰਨਾ ਵਾ ਜਦੋਂ ਉਹਦਾ ਮੁੰਡਾ ਹੈਗਾ? ਉਹ ਲੋਕੀ ਦੇ ਇੱਕ ਇੱਕ ਨਿਆਣੇ ਦੇ ਸ- ਸਿਰ ਤੇ ਸਾਰੀ ਉਮਰ ਕੱਢ ਲੈਂਦੇ ਆ। ਆਹ ਕਿਸ ਤਰ੍ਹਾਂ ਦੀਆਂ ਗੱਲਾਂ ਹੋਈਆਂ ਭਲਾ? ਤੇ ਤੁਸੀਂ ਹੋਰ ਪੱਟੀਆਂ ਪੜਾ ਲਈਆਂ ਆਣ ਕੇ ਵੀ ਮੈਂ ਇੱਧਰ ਲੈ ਆਉਣੀ ਆ।
ਪੁੱਤ ਮੈਂ ਕਾਹਦੀਆਂ ਪੱਟੀਆਂ ਪੜਾਉਣੀਆਂ ਵਾ, ਨਾਲੇ ਇਹ ਸੋਚ ਵਾ ਉਹਨਾਂ ਨੂੰ ਖਰਿਆ ਕੀ ਦੱਸਣ ਡਿਆ ਵਾ ਜਿਹੜੇ ਉਹ ਕਹਿੰਦੇ ਲਿਆ ਕੇ ਤੈਨੂੰ ਵਿਆਹ ਦੀਏ।
ਲੋਕੀ ਰਹਿੰਦੇ ਆ ਪੁੱਤ ਦੇ ਸਿਰ ਤੇ, ਅੱਜ ਨਿਆਣਾ ਭਲਕੇ ਸਿਆਣਾ ਹੋਣਾ ਵਾ, ਪਰ ਜਦੋਂ ਉਹ ਨਹੀਂ ਸੋਚਣ ਡਏ ਫਿਰ ਅਸੀਂ ਤੇ ਕੋਈ ਨਾ ਕੋਈ ਸੋਚਣਾ ਹੀ ਆ ਨਾ। ਬਾਕੀ ਨਾ ਬਲਜੀਤ, ਮੈਂ ਕਰ ਲਿਆ ਫੈਸਲਾ, ਜਿਹੜਾ ਮੇਰਾ ਫੈਸਲਾ ਵਾ ਨਾ ਉਹ ਪੱਕਾ ਵਾ, ਪੱਥਰ ਤੇ ਲਕੀਰ ਵਾ।
ਦੁ- ਨਹੀਂ ਦੁਨੀ
ਮੈਂ ਮਨੀ ਦਾ ਕਰਨਾ ਤੇ ਮੈਂ ਕਰਨਾ ਹੀ ਕਰਨਾ।
ਚਲੋ ਠੀਕ ਆ, ਮੈਂ ਮੰਨਦੀ ਆ ਕਰਨਾ ਵਾ, ਤੁਹਾਡੇ ਮਨ 'ਚ ਰੀਝ ਵੀ ਹੋਊਗੀ ਵੀ ਦੋਹਰੇ ਕੋਈ ਵਿਆਹ ਕੇ ਲਿਆਵਾਂਗੇ ਤੇ ਮੁੰਡਾ ਹੋ ਜਾਊਗਾ। ਹੋਰ ਦੁਨੀਆ ਤੇ ਕੁੜੀਆਂ ਮੁੱਕ ਗਈਆਂ, ਹਾਏ ਮਾਸੀ ਦੀ ਨੂੰਹ ਲਿਆਉਣੀ, ਲੋਕਾਂ ਕੋ ਗੱਲਾਂ ਕਰਵਾਉਣੀਆਂ ਜੇ।
ਕਰਦੇ ਤਾਂ ਕਰਦੇ ਰਹਿਣ ਲੋਕੀ ਗੱਲਾਂ, ਲੋਕਾਂ ਨੇ ਉਦਾਂ ਵੀ ਗੱਲਾਂ ਕਰਨੋਂ ਕਿਹੜਾ ਹਟਣਾ, ਤੇ ਜੇ ਉਹ ਹੋਰ ਕਿਤੇ ਵਿਆਹ ਦੇਣਗੇ ਤੇ ਤਾਂ ਵੀ ਤੇ ਘਰ ਉਜੜਨਾ ਹੀ ਆ ਨਾ ਉਹਦਾ।
ਉਹ ਮੰਮੀ ਹੋਰ ਕਿਤੇ ਵਿਆਹ ਦੇਣਗੇ ਤਾਂ ਉਹ ਗੱਲ ਨਹੀਂ ਹੁੰਦੀ, ਜਦੋਂ ਆਪਣੇ ਘਰ ਹੀ ਵਿਆਹ ਕੇ ਲਿਆ ਲੋਕਾਂ ਨੇ ਕਹਿਣਾ ਨਾ ਭੈਣਾਂ ਭੈਣਾਂ ਨੇ ਆਪੋ ਚ ਦੀ ਪੱਕੀਆਂ ਪਕਾ ਲਈਆਂ ਵਾ।
ਨੀ ਸ਼ਦੈਣੇ, ਤੂੰ ਨਿਆਣੀ ਸਿਆਣੀ ਹੈਗੀ, ਤੈਨੂੰ ਨਹੀਂ ਪਤਾ ਲੱਗਦਾ ਇਹ ਗੱਲਾਂ ਦਾ, ਤੂੰ ਰਹਿਣ ਹੀ ਦੇ।
ਮੇਰੀ ਗੱਲ ਦਾ ਗੁੱਸਾ ਕਰ ਤੇ ਪਰ ਮੰਮੀ ਜੋ ਮਰਜ਼ੀ ਮਨਾ, ਵੀਰ ਨੇ ਨੀ ਉਹ ਮੰਨਣਾ, ਤੂੰ ਖਾਣੀਆਂ ਹੀ ਉਹਦੇ ਕੋਲ ਗਾਲਾਂ।
ਕਿਉਂ ਐਵੇਂ ਖਾਣੀਆਂ ਗਾਲਾਂ?
ਆਹੋ।
ਮੰਨੇ ਚਾਹੇ ਕਿਉਂ ਨਾ ਮੰਨੂਗਾ, ਮੇਰੇ ਆਖੇ ਲੱਗ ਕੇ ਸਭ ਕੁਛ ਮੇਰੇ ਕੋਲ ਵਾ, ਕਿਉਂ ਨਾ ਮੰਨੂਗਾ?
ਉਹ ਜੇ ਤੇਰੇ ਕੋਲ ਵਾ ਨਾ ਤੇ ਆਪਣੀ ਇੱਜ਼ਤ ਮੰਮੀ ਬਣਾ ਕੇ ਰੱਖ, ਐਵੇਂ ਨਾ ਪੁੱਠੀਆਂ ਸਿੱਧੀਆਂ ਗੱਲਾਂ ਕਰਦੀ ਰਿਹਾ ਕਰ।
ਤੇ ਮੈਂ ਉਹਦੇ ਘਰ ਬਦਲੇ ਡਈ ਆ, ਉਹਦਾ ਵੰਸ਼ ਚਲਾਉਣ ਨੂੰ ਡਈ ਵੀ ਚੱਲ ਪੋਤਾ ਹੋ ਜਾਊਗਾ ਤੇ ਆਪਣੇ ਚਲੋ ਉਹ ਗੱਲ ਵੀ ਉਹ ਵੀ ਪੁੱਤ ਵਾਲਾ ਬਣ ਜਾਊਗਾ।
ਤੇ ਆਪੇ ਭਾਬੀ ਦੇ ਘਰ ਹੋ ਜਾਊਗਾ, ਭਾਬੀ ਕਿਹੜੀ ਉਮਰ ਹਾਰ ਗਈ ਆ, ਹਜੇ ਬਥੇਰੀ ਉਮਰ ਪਈ ਆ। ਔਰ ਲੋਕੀ ਤੇ ਪੰਜਾਹਾਂ ਪੰਜਾਹਾਂ ਸਾਲਾਂ 'ਚ ਨਿਆਣੇ ਜੰਮੀ ਜਾਂਦੀਆਂ ਵਾ, ਉਹ ਫਿਰ ਕੀ ਭਾਬੀ ਦੇ ਵੀ ਹੋ ਜਾਊਗਾ, ਹੁਣੇ ਹਾਰ ਮੰਨ ਗਈ ਆ।
ਵੇਖ ਲਈ, ਜਦੋਂ ਹੋਇਆ ਫਿਰ ਉਹਨੇ ਪੱਥਰ ਹੀ ਮੱਥੇ ਮਾਰਨਾ ਤੇ ਖਡਾਉਂਦੀ ਰਹੀ ਤੂੰ। ਤੈਨੂੰ ਭਤੀਏ ਦੀ ਰੀਝ ਹੀ ਨੀ ਗੀ, ਤੂੰ ਧੀ ਹੋ ਕੇ ਮੇਰੇ ਆਖੇ ਨੀ ਲੱਗਦੀ, ਸਾਰਾ ਤੇਰਾ ਦੁੱਖ ਸੁੱਖ ਸੁਣਦੀ, ਫੇਰ ਤੂੰ ਉਹਨਾਂ ਵੱਲ ਦੀ ਗੱਲ ਕਰਦੀ।
ਉਹ ਮੰਮੀ ਉਹ ਵੱਖਰੀ ਗੱਲ ਆ ਦੁੱਖ ਸੁੱਖ ਦੀ, ਉਹ ਮੇਰੇ ਨਾਲ ਤੂੰ ਸੁਣਨਾ ਪੈਣਾ ਵਾ। ਉਹ ਮੈਨੂੰ ਤੂੰ ਮੱਥੇ ਮਾਰਿਆ ਗਰੀਬ ਘਰ ਤੇ ਸੁਣਨਾ ਤੂੰ ਨੀ ਹੋਰ ਕੇ ਬਗਾਨੇ ਲੈਣ ਕੇ ਸੁਣਨਾ ਵਾ।
ਤੇ ਫਿਰ ਤੇਰਾ ਵੀ ਤਾਂ ਫਰਜ਼ ਬਣਦਾ ਨਾ ਮੇਰੀ ਹਾਂ ਨਾ ਹਾਂ ਮਿਲਾਉਣ ਦਾ।
ਉਹ ਮੈਂ ਨੀ ਮਿਲਾਉਣੀ, ਮੈਂ ਨੀ ਗਾਲਾਂ ਖਾਣੀਆਂ।
ਚੱਲ ਠੀਕ ਆ, ਨਹੀਂ ਮਨਾਉਣੀ ਤੇ ਨਾ ਮਨਾ, ਪਰ ਮੈਂ ਰਿਸ਼ਤਾ ਕਰਨਾ ਕਰਨਾ ਹੀ ਆ, ਜੋ ਮਰਜ਼ੀ ਹੋ ਜੇ। ਮੈਂ ਹੁਣ ਸੋਚ ਲਿਆ ਵਾ।
ਉਹ ਵਿਚਾਰੀ ਐਨਕਾ ਦੁੱਖ ਸੁੱਖ ਫੋਲਣ ਦੀ, ਤੂੰ ਆਪਣੇ ਦਿਮਾਗ 'ਚ ਪੁੱਠੀਆਂ ਗੱਲਾਂ ਸੋਚ ਕੇ ਪੈ ਗਈ।
ਉਹ ਦੁੱਖ ਸੁੱਖ ਨਹੀਂ ਭੁੱਲ ਗਈ, ਉਹ ਤੇ ਮੈਨੂੰ ਉਹ ਗੱਲ ਠੋਕਰ ਮਾਰ ਕੇ ਗਈ ਆ। ਮੇਰੇ ਤੇ ਦਿਮਾਗ 'ਚ ਉਹ ਘੜੀ ਪਿੱਛੋਂ ਗੱਲ ਆਈ ਜਾਣ ਡਈ।
ਉਹ ਜਾ ਭੈਣਾ ਬੱਸ ਕਰ।
ਉਤਰੀਆਂ ਚਾਰ ਕੁ ਮਿਰਚਾਂ ਨੱਕ ਚੜਾਉਣਾ।
ਕੀ ਕਰਨੀ ਗੁਰਮੀਤ?
ਕੀ ਕਰਨਾ?
ਹਾਂ।
ਕੁਛ ਨਹੀਂ, ਮੈਨੂੰ ਤੇ ਛੁੱਟੀਆਂ ਪੈਂਦੀਆਂ ਹੀ ਨਹੀਂ ਨਾ। ਤੁਹਾਡੀ ਭੈਣ ਸਕੂਲ ਜਾਂਦੀ ਆ, ਉਹਨੂੰ ਛੁੱਟੀਆਂ ਪਈਆਂ, ਲੋਕੀ ਬੱਚੇ ਲੈ ਕੇ ਆਉਂਦੇ ਆ, ਉਹ ਕੱਲੀ ਆ ਗਈ ਆ। ਬਸ ਮੈਨੂੰ ਇੱਥੇ ਚੌਂਕ 'ਚ ਮਾਰਨ ਨੂੰ ਡਾਇਆ, ਹੋਰ ਨਹੀਂ ਕੁਛ। ਲੰਗਰ ਮਹਾਂ ਪੱਕਦਾ ਤੇ ਅੱਜ ਪਰੌਂਠੇ ਪਕਾ ਦੇ ਆਲੂ ਦੇ।
ਤੇ ਫਿਰ ਕੀ ਆ, ਚੱਲ ਲਾ ਦੇ, ਕੋਈ ਗੱਲ ਨਹੀਂ ਆ।
ਤੇ ਲਾਉਣੇ ਤੇ ਲੱਗੀ ਆ, ਮੈਂ ਕੀ ਹੋਰ ਕਰਨ ਲੱਗੀ ਆ? ਮੇਰੀ ਗੱਲ ਸੁਣੋ, ਮੈਨੂੰ ਚਾਰ ਦਿਨ ਪੇਕੇ ਘੱਲ ਦੋ। ਸਭ ਨੂੰ ਛੁੱਟੀਆਂ ਪੈਂਦੀਆਂ, ਮੈਨੂੰ ਵੀ ਪਈਆਂ ਵਾਂ। ਮੇਰੀ ਵੀ ਕੁੜੀ ਦਾ ਜੀ ਕਰਦਾ ਜਾਣ ਨੂੰ।
ਉਹ ਚੱਲ ਕੋਈ ਗੱਲ ਨਹੀਂ ਆ, ਮੈਨੂੰ ਪਤਾ ਕੰਮ ਤੋਂ ਤੂੰ ਖਿਜੀ ਪਈ ਆ, ਕੰਮ ਦੇ ਕਰਕੇ ਖਿਜਨੇ ਆ, ਕੋਈ ਗੱਲ ਨਹੀਂ।
ਤੇ ਖਿਜਣਾ ਹੀ ਆ, ਕੰਮ ਕੰਮ ਕੰਮ, ਚੌਵੀ ਘੰਟੇ ਕੰਮ, ਉੱਤੋਂ ਇੰਨੀ ਗਰਮੀ। ਦੂਜੀ ਮੇਰੀ ਹਾਲਤ ਵੇਖੀ ਕਿਦਾਂ ਦੀ, ਏਦਾਂ ਦੀ ਹਾਲਤ 'ਚ ਲੋਕੀ ਮੰਜਿਆਂ ਤੇ ਬੈਠੀਆਂ, ਸੱਸਾਂ ਨਣਾਨਾਂ ਵੀਹ ਭਾ ਭਰਦੀਆਂ ਉਹਨਾਂ ਦੇ, ਪਰ ਮੈਂ ਮੈਨੂੰ ਤਾਂ ਕੋਈ ਛਿੱਤਰ ਨਾ ਨਹੀਂ ਜਾਣਦਾ ਇੱਥੇ।
ਚੱਲ ਕੋਈ ਗੱਲ ਨਹੀਂ ਆ, ਮੈਂ ਏਦਾਂ ਕਰਦਾ ਵਾਂ, ਕੋਈ ਕੰਮ ਵਾਲੀ ਲੱਭ ਲੈਣਾ ਵਾ, ਤਾਂ ਆਪਾਂ ਕੰਮ ਵਾਲੀ ਲਾ ਲੈਨੇ ਆ।
ਆਹ ਕਰ ਲਓ ਤੁਸੀਂ, ਕੰਮ ਵਾਲੀ ਲਾ ਲਓ, ਮੈਨੂੰ ਵੀ ਸਾਹ ਮਾਸਾ ਆ ਜਾਊਗਾ, ਉਤਲਾ ਪੁਤਲਾ ਥੋੜਾ ਬਹੁਤਾ ਕਰ ਲਿਆ ਕਰੂੰਗੀ। ਉਹਨਾਂ ਨੱਕ ਮੂੰਹ ਵਟਣੇ ਵੀ ਅਸੀਂ ਚੌਂਕੇ 'ਚ ਉਹਨੂੰ ਨਹੀਂ ਵੜਨ ਦੇਣਾ, ਨਾ ਵੜੂ ਉਹ ਚੌਂਕੇ ਚੌਂਕੇ ਦਾ ਮੈਂ ਕਰ ਲਿਆ ਕਰੂ, ਦੂਜੇ ਤੇ ਸਾਰੇ ਸੰਭੂਗੀ।
ਬਾਕੀ ਤੇ ਕੰਮ ਧੰਦਾ ਕਰ ਲੂਗੀ, ਕੱਪੜੇ ਧੋ ਦਿਆ ਕਰੂਗੀ, ਪੋਚੇ ਤੇ ਝਾੜੂ ਪੋਚਾ ਕਰ ਲਿਆ ਹੈ ਨਾ।
ਪੋਚੇ ਲਾਊ, ਕੱਪੜੇ ਧੋਊ, ਜੋੜੂ, ਭਾਂਡਾ ਛੰਨਾ ਮੇਰੇ ਲਾਗੋਂ ਮਾਂਜੂ, ਇਹਨਾਂ ਤੇ ਕਰੂਗੀ ਨਾ।
ਆਹੋ, ਇਹਨਾਂ ਤੇ ਕਰੂਗੀ। ਚੱਲ ਮਾੜਾ ਮੋਟਾ ਰੋਟੀ ਪਾਣੀ ਦਾ ਤੂੰ ਕਰ ਲਿਆ ਕਰੀ ਮਾੜਾ ਮੋਟਾ ਹੈਗਾ ਨੀ।
ਹਾਂ, ਮੰਮੀ ਹੁਣੀ ਕਦੇ ਤੁਸੀਂ ਕੰਮ ਕਰਦੇ ਵੇਖੇ ਨਹੀਂ ਤੇ ਕਦੇ ਤੁਸੀਂ ਉਹਨਾਂ ਨੂੰ ਵੇਖੋਗੇ ਨਹੀਂ। ਉਹਨਾਂ ਨੇ ਤੇ ਮੇਰਾ ਐਉਂ ਜਿਵੇਂ ਕਿਸੇ ਬੰਦੇ ਦਾ ਅੰਤ ਨਹੀਂ ਲਈਦਾ, ਜਿਵੇਂ ਨਿੰਬੂ ਚੋਂ ਰਸ ਨਿਚੋੜੀ ਦਾ, ਮੇਰਾ ਤੇ ਉਹ ਹਾਲ ਕਰਨ ਡਈਆਂ ਈ। ਸੱਚ ਪੁੱਛ ਮੈਂ ਅੱਜ ਖਿੱਚ ਕੇ ਬੋਲੀ ਆ, ਨਹੀਂ ਤੇ ਕੋਈ ਚੌਂਕੇ 'ਚ ਕੰਮ ਕਰਦਾ ਵੀ ਬੋਲਦਾ ਵਾ।
ਚੱਲ ਕੋਈ ਗੱਲ ਨਹੀਂ ਆ, ਖਾਣ ਪੀਣ ਵਾਲਾ ਥੋੜਾ ਬਹੁਤਾ ਧਿਆਨ ਦਿਆ ਕਰ। ਆ ਚੱਲ ਚੰਗਾ ਕੀਤਾ ਤੂੰ ਕੇਲੇ ਖਾਧੇ ਆ।
ਆਹੋ, ਮੈਂ ਹੀ ਕੇਲੇ ਖਾਣੇ ਆ, ਹੋਰ ਕੋਈ ਖਾ ਸਕਦਾ ਸਾਡੇ ਘਰ 'ਚ? ਅਗਲੀਆਂ ਨੇ ਪਤਾ ਨਹੀਂ ਲੱਗਣ ਦਿੱਤਾ, ਜਾਣ ਬੁੱਝ ਕੇ ਜਿੱਦ ਕਰ ਕਰਕੇ ਸਾਹਮਣੇ ਸੋਫੇ ਤੇ ਬਹਿ ਬਹਿ ਕੇ ਤੁਹਾਡੀ ਭੈਣ ਖਾ ਲੈਂਦੀ ਆ, ਤੇ ਮੈਂ ਕੀ ਕਰਨਾ ਵਾ? ਜੇ ਖਰਬੂਜੇ ਲਿਆਂਦੇ ਉਹ ਨਹੀਂ ਮੈਨੂੰ ਜੁੜੇ।
ਉਹ ਚੱਲ ਤੂੰ ਜਿੰਨਾ ਫਰੂਟ ਆਉਂਦਾ ਨਾ ਉਦੋਂ ਹੀ ਖਾ ਲਿਆ ਕਰ।
ਨਾ ਕਿਹੜੇ ਤਾਲੇ ਅੰਦਰ ਰੱਖਦਾ ਮੈਂ? ਗਰਮੀ ਇੰਨੀ ਆ, ਗ- ਠੰਡ ਦਾ ਮੌਸਮ ਹੋਵੇ ਨਾ ਤੇ ਤਾਂ ਵੀ ਬੰਦਾ ਅੰਦਰ ਕਮਰੇ 'ਚ ਰੱਖ ਲੇ, ਫਰਿੱਜ 'ਚ ਨਾ ਰੱਖਾਂ ਤੇ ਕਿੱਥੇ ਰੱਖਾਂ? ਇਹਦੋਂ ਗੱਲੋਂ ਤੇ ਆਵੇ ਹੱਥ ਜੋੜੇ, ਲੈ ਕੇ ਹੀ ਨਾ ਆਇਆ ਕਰੋ, ਮੈਨੂੰ ਨਹੀਂ ਚਾਹੀਦੇ ਇਹੋ ਜਿਹੇ ਫਰੂਟ। ਨਾ ਮੇਰਾ ਤੇ ਢਿੱਡ ਉਹਦੇ 'ਚ ਪੈਂਦੇ ਸਾਰੇ, ਨਾਲ ਹੀ ਉਹੋ ਜਿਹੀ ਮੰਮੀ ਰਲੀ ਆ।
ਵੇਖ ਵੇਖ ਕਿੱਦਾਂ ਖੇਖਣ ਕਰਨ ਡਈ ਆ। ਅੱਗੇ ਉਹ ਝੁੱਡੂ ਮਗਰ ਲੱਗਾ ਵਾ, ਹੋਰ ਲਾਉਣ ਡਈ ਉਹਨੂੰ। ਦੇ ਦੇ ਇਹਨੂੰ ਫਰੂਟ, ਜਿੰਨਾ ਮਰਜ਼ੀ ਖਵਾਲੀ ਚੱਲ ਇਹਨੂੰ ਲਿਆ ਲਿਆ ਕੇ, ਇਹਨੇ ਨਹੀਂ ਰੱਜਣਾ। ਵੇਖ ਕਿੱਦਾਂ ਪੇਚਲੇ ਚ ਲਿਆਉਣ ਡਈ ਆ ਵੀ ਨੌਕਰਾਣੀ ਲਾ ਦੇ, ਲਾ ਦੇ ਨੌਕਰਾਣੀ। ਮੈਂ ਤਾਂ ਨਹੀਂ ਪੈਸੇ ਦੇਣੇ, ਜੋ ਮਰਜ਼ੀ ਕਰ, ਮੇਰੇ ਕੋਲ ਨਹੀਂ ਪੈਸੇ ਹੈਗੇ, ਮੇਰਾ ਤਾਂ ਅੱਗੇ ਮਸੀ ਆਪਣਾ ਹੀ ਸਰਦਾ ਵਾ। ਵੇ ਮਨੀ, ਮੇਰੀ ਗੱਲ ਸੁਣ।
ਅਹ ਮੰਮੀ ਆਵਾਜ਼ ਮਾਰਦੀ, ਰੋਜ਼ਾ ਮੈਂ ਆਉਣਾ ਹੁਣੇ। ਆਉਣਾ ਮੰਮੀ, ਰੋਜ਼ੋ ਆ ਗਿਆ।
ਜਾਓ ਸੋਣਾ ਮੰਮੀ।
ਤੈਨੂੰ ਤੇ ਮੈਂ ਦੱਸਦੀ ਆ ਨਾ ਜਰਾ ਕੁ, ਉਰੇ ਤੇ ਆ ਹਾਂ ਜਰਾ।
ਕੋਈ ਹਾਲ ਨਹੀਂ ਆ ਮਾਤਾ ਦਾ, ਚੌਵੀ ਘੰਟੇ ਕੋੜ ਕਿਰਲੀ ਵਾਂਗੂ ਕੰਧਾਂ ਨਾਲ ਲੱਗੀ ਰਹਿੰਦੀ ਆ। ਉਹ ਵੀ ਦੱਸ ਇੱਥੇ ਚੌਂਕੇ 'ਚ ਹੀ ਗੱਲ ਕਰਨ ਲੱਗ ਪਏ। ਕੋਈ ਨਹੀਂ, ਫਿਰ ਕੀ, ਉਹਨਾਂ ਕਿਹੜਾ ਚੋਰੀ ਗੱਲ ਕੀਤੀ? ਆਉਣੀ ਤੇ ਨੌਕਰਾਣੀ ਸਾਹਮਣੇ ਹੀ ਆ, ਹੁਣ ਉਹਨੂੰ ਆਖੂਗੀ ਵੀ ਤੂੰ ਕਿਉਂ ਨੌਕਰਾਣੀ ਦੀ ਗੱਲ ਕਰਨ ਡਿਆ ਵਾ? ਸਾਰੇ ਪਤੇ ਮੈਨੂੰ, ਜਿੱਥੋਂ ਇਹ ਮਾਤਾ ਬੋਲਦੀ ਆ ਨਾ, ਮੈਂ ਮਾਤਾ ਦੀ ਰਗ ਰਗ ਤੋਂ ਵਾਕਫ ਹੋ ਗਈ ਆ। ਮੇਰਾ ਕਿਹੜਾ ਘਰ ਨਹੀਂਗਾ, ਮੇਰਾ ਕਿਹੜਾ ਪੈਲੀ ਬੰਨਾ ਨਹੀਂ, ਮੇਰੇ ਬੰਦੇ ਦਾ ਹਿੱਸਾ ਨਹੀਂ, ਇਹ ਬਾਹਰੋਂ ਚੁੱਕ ਕੇ ਲਿਆਂਦਾ ਹੈ। ਇਹਨੂੰ ਜੰਮਿਆ ਨਹੀਂਗਾ, ਉੱਤੋਂ ਡਿੱਗਾ ਹੀ ਹੈ। ਕੋਈ ਨਹੀਂ, ਮੈਂ ਦੱਸੂਗੀ ਚੰਗੀ ਤਰ੍ਹਾਂ ਪਤਾ ਕਰ ਲੈਣ ਦੇ ਗੱਲ, ਚੁੱਪ ਮੈਂ ਵੀ ਨਹੀਂ ਰਹਿਣ ਵਾਲੀ। ਹਾਂ ਵੀ ਇਹ ਉੱਤੋਂ ਡਿੱਗਾ ਸੀ, ਇਹਦਾ ਘਰ 'ਚ ਹਿੱਸਾ ਹੀ ਕੋਈ ਨਹੀਂਗਾ। ਮੇਰੀ ਜ਼ਬਾਨ ਵੀ ਇਹਨਾਂ ਖੋਲ ਲਈ ਹੁਣ, ਬੜਾ ਚਿਰ ਚੁੱਪ ਰਹਿ ਰਹਿ ਵੇਖ ਲਿਆ, ਹੁਣ ਨਹੀਂ ਮੇਰੀ ਜ਼ਬਾਨ ਚੁੱਪ ਰਹਿੰਦੀ। ਸਿਰ ਦੇ ਉੱਤੋਂ ਦੀ ਪਾਣੀ ਲੰਘ ਗਿਆ। ਔਂਤਰਾ ਖਾ ਖਾ ਕੇ ਤੇ ਛਿੱਲਾਂ ਸਜਾ ਕੇ ਮੇਰੇ ਕੋਲ ਗਈ ਆ ਵੀ ਚੌਂਕੇ 'ਚ ਇਹ ਕੰਮ ਕਰਨ ਡਈ ਤੇ ਇਹੋ ਹੀ ਖਾਂਦੀ ਆ। ਜੀਣਾ ਹਰਾਮ ਕਰ ਛੜਿਆ ਮੇਰਾ।
ਹਾਂਜੀ ਮੰਮੀ, ਦੱਸੋ ਕੀ ਕਹਿੰਦੇ ਸੀ ਤੁਸੀਂ?
ਵੇ ਕਦੀ ਉਹਨੂੰ ਤੂੰ ਫਰੂਟ ਲਿਆ ਕੇ ਦਿੰਨਾ, ਕਦੀ ਤੂੰ ਸੂਟ ਲਿਆ ਕੇ ਦਿੰਨਾ, ਹੁਣ ਤੂੰ ਰਹਿੰਦਾ ਖੁੰਦਾ ਹੋ ਨੌਕਰਾਣੀ ਦਾ ਲਾਰਾ ਲਾਤਾ। ਕਿੰਨੀ ਕੁ ਕਮਾਈ ਆ? ਤੇਰਾ ਪਿਓ ਮਨੀ ਆਰਡਰ ਭੇਜਣ ਡਿਆ ਮੈਨੂੰ।
ਉਹ ਮੰਮੀ, ਏਦਾਂ ਨਾ ਬੋਲੋ, ਉਹਨੇ ਸੁਣ ਲਿਆ ਨਾ ਫੇਰ ਘਰ ਚ ਲੜਾਈ ਪੈ ਜਾਣੀ ਆ।
ਅੱਛਾ, ਇੰਨਾ ਤੈਨੂੰ ਡਰ ਪੈ ਗਿਆ ਉਹਦਾ? ਡਰ ਫਿੜੇ ਮੂੰਹ ਤੇਰਾ, ਤੈਨੂੰ ਮਾਂ ਦਾ ਨਹੀਂ ਫਿਕਰ ਹੈਗਾ, ਤੈਨੂੰ ਉਹਦਾ ਡਰ ਜ਼ਿਆਦਾ ਮਾਂ ਨਾਲ।
ਉਹ ਮੰਮੀ, ਮੈਂ ਤੇ ਉਹਨੂੰ ਤਾਂ ਕਹਿੰਦਾ ਵਾ, ਉਹ ਵਿਚਾਰੀ ਠੀਕ ਨਹੀਂ ਰਹਿੰਦੀ, ਤੁਹਾਨੂੰ ਪਤਾ ਉਹਦੀ ਇਹੋ ਜਿਹੀ ਹਾਲਤ ਹੈਗੀ ਉਹਦੀ, ਤੇ ਉਹਦੇ ਕੋਲ ਕੰਮ ਨਹੀਂ ਹੁੰਦਾ।
ਅੱਛਾ, ਉਹਨੂੰ ਗੋਲੀ ਵੱਜੀ ਹੈ ਨਾ ਕੰਮ ਕਰਦੀ ਨੂੰ। ਕਿੰਨਾ ਕੁ ਆਪਣੇ ਘਰ ਟੱਬਰ ਵਾ ਜਿਹੜਾ ਇੰਨਾ ਉਹਨੂੰ ਤੂੰ ਭੂਏ ਚੜਾਉਣ ਡਿਆ ਸਿਰ ਤੇ? ਇਹ ਸਿਰ ਤੇ ਚੜ ਗਈ ਤੇ ਇਹਨੇ ਲੱਥਣਾ ਨਹੀਂਗਾ ਜਿੱਦਾਂ ਤੈਨੂੰ ਸਿਰ ਤੇ ਚੜਾਉਣ ਡਿਆ ਵਾ।
ਉਹ ਮੰਮੀ, ਕੁਛ ਨਹੀਂ ਹੁੰਦਾ, ਕੀ ਤੈਨੂੰ ਕਹਿ ਦਿੰਦੀ ਕਿਤੇ, ਮਾੜਾ ਮੋਟਾ ਗੱਲਬਾਤ ਹੀ ਕਰਦੀ ਆ, ਤੁਸੀਂ ਕਹਿੰਦੇ ਆ ਤੇ ਫਿਰ ਉਹ ਵੀ ਗਣੇ ਜਵਾਬ ਦਿੰਦੀ ਆ।
ਐਡੀ ਜ਼ਬਾਨ ਵਾ ਦੀ, ਐਡੀ ਕੈਂਚੀ ਵਾਂਗੂ ਚਲਾਉਂਦੀ ਆ।
ਮੇਰੇ
ਅੱਗੇ ਉਹ ਬੋਲਦੀ ਨੀ, ਤੇਰੀ ਸ਼ਹਿਰ ਆ ਮੇਰੇ ਗਾੜੀ ਬੋਲਣ ਲੱਗ ਪਈ ਆ।
ਉਹ ਮੰਮੀ ਆ ਮੇਰੇ ਸਾਹਮਣੇ ਤੇ ਕਦੀ ਕੋਈ ਜਵਾਬ ਨਹੀਂ ਦਿੰਦੀ ਤੁਹਾਨੂੰ।
ਉਹ ਚਲਾਕ ਪਤਾ ਕਿੱਡੀ ਆ? ਤੇਰੇ ਸਾਹਮਣੇ ਕਹਿੰਦੀ, ਮਗਰੋਂ ਤਾਂ ਕੈਂਚੀ ਵਾਂਗੂ ਜ਼ਬਾਨ ਚਲਾਉਂਦੀ, ਬੱਤੀ ਬੱਤੀ ਗੱਲਾਂ ਕੁੜੀ ਨੂੰ ਕਰਦੀ ਆ, ਬੱਤੀ ਬੱਤੀ ਮੈਨੂੰ ਕਰਦੀ। ਸਾਰੀ ਦਿਹਾੜੀ ਮੈਂ ਕੁੱਤੇ ਦੀ ਮੋਤੇ ਮਾਰਦੀ ਰਹਿੰਦੀ ਆ। ਬਾਹਰ ਦਾ ਕੰਮ ਮੈਂ ਕਰਾਂ, ਝਾੜੂ ਬੁੱਕਰ ਮੈਂ ਲਾਵਾਂ, ਕੀ ਗੱਲ ਇਹਨੂੰ ਦੋ ਰੋਟੀਆਂ ਪਕਾਉਂਦੀ ਨੂੰ ਬਿਮਾਰੀ ਪੈਂਦੀ ਆ?
ਉਹ ਮੰਮੀ, ਚੱਲ ਕੋਈ ਗੱਲ ਨਹੀਂ ਆ, ਫਿਰ ਕੀ ਆ, ਮੈਂ ਉਹਨੂੰ ਕਹਿ ਦਿੱਤਾ ਵਾ ਹੁਣ ਕੰਮ ਵਾਲੀ ਰੱਖਦੇ ਤਾਂ ਕਿ ਜਿਹੜਾ ਤੁਸੀਂ ਵੀ ਨਾ ਮਰੋ ਐਵੇਂ, ਤੁਸੀਂ ਵੀ ਬਾਹਰ ਦਾ ਕੰਮ ਨਾ ਕਰੋ।
ਮੈਂ ਤੇ ਨਹੀਂ ਉਹ ਰੱਖ ਕੇ ਦੇਣੀ। ਜੇ ਤੇਰੇ ਕੋਲ ਪੈਸੇ ਹੈਗੇ ਤਾਂ ਰੱਖ ਲਾ, ਨਹੀਂ ਤੇ ਰਹਿਣ ਦੇ। ਮੈਂ ਮੇਰੇ ਘਰ ਨੌਕਰਾਣੀ ਨਹੀਂ ਹੋਣੀ ਚਾਹੀਦੀ।
ਮੰਮੀ ਦੱਸ ਭਲਾ, ਜਿਹੜੇ ਪੈਸੇ ਧੇਲੇ ਸਾਰੇ ਠੇਕੇ ਤੁਹਾਨੂੰ ਮਿਲਦੇ ਆ, ਤੁਸੀਂ ਉਹਦੇ ਵਿੱਚ ਤੁਸੀਂ ਮੈਨੂੰ ਦੋਹਾਂ ਦੀ ਵਰਤਨ ਨੂੰ ਫਿਰ ਕਿਉਂ ਚੱਲਿਆ?
ਅੱਛਾ, ਤੇਰਾ ਉਹਦੇ ਵੱਲ ਧਿਆਨ ਵਾ ਪੈਸਿਆਂ ਵੱਲ, ਮੇਰਾ ਤਾਂ ਮਹਾ ਗੁਜ਼ਾਰਾ ਹੀ ਹੁੰਦਾ ਉਹਨਾਂ ਪੈਸਿਆਂ ਨਾਲ। ਮੈਂ ਨਹੀਂ ਉਹ ਦੇਣੇ। ਜੇ ਤੁਹਾਡੇ ਕੋਲ ਪਹੁੰਚ ਹੈਗੀ ਤਾਂ ਨੌਕਰਾਣੀ ਲਾ ਲਓ, ਨਹੀਂ ਤੇ ਮੇਰੇ ਸਿਰ ਤੇ ਨੌਕਰਾਣੀ ਲਾਉਣ ਦੀ ਕੋਈ ਲੋੜ ਨਹੀਂ ਤੁਹਾਨੂੰ।
ਜੀਤ ਮੇਰਾ ਕਰਦਾ ਵਾ ਵੀ ਜਾ ਕੇ ਮਾਤਾ ਨੂੰ ਪੰਜ ਸੱਤ ਜਵਾਬ ਦੇਵਾਂ ਤੇ ਫੇਰ ਲੱਗੇ ਪਤਾ ਕਿੱਦਾਂ ਉਹਨੂੰ ਡਈ ਆਖਣ। ਆਪਣਾ ਚੇਤਾ ਭੁੱਲ ਗਿਆ, ਆਪਣੀ ਧੀ ਦਾ ਜਨੇਪਾ ਸੀ ਉਦੋਂ ਉਹਦੇ ਘਰ ਧੀ ਹੋਈ ਸੀ, ਜਦੋਂ ਉਹਦੀ ਸੱਸ ਨੂੰ ਸੁਨੇਹੇ ਦੇ ਦਿੱਤੇ ਸੀ ਜਾ ਕੇ, ਜੇ ਤੁਹਾਡੇ ਕੋਲ ਪੈਸੇ ਨਹੀਂ ਸਰਦੇ ਤੇ ਮੈਂ ਪੈਸੇ ਦੇ ਦੂੰ, ਮੇਰੀ ਧੀ ਨੂੰ ਨੌਕਰਾਣੀ ਲਾ ਦੋ, ਬੱਚਾ ਨਿੱਕਾ ਜਿਹਾ ਵਾ ਤੇ ਮੇਰੀ ਹਾਲਤ ਨਹੀਂ ਇਹਨੂੰ ਦੀਦੀ। ਕੋਈ ਨਹੀਂ ਮਾਤਾ, ਲੈਣੇ ਦੇਣੇ ਇੱਥੇ ਹੀ ਆ। ਕਿੰਨਾ ਕੁ ਮੇਰੇ ਨਾਲ ਕਰੋਗੀਆਂ, ਕਿੰਨਾ ਕੁ ਅੱਤਿਆਚਾਰ ਕਰੋਗੀਆਂ, ਆਖਰ ਤੇ ਇੱਕ ਦਿਨ ਆਊਗਾ ਹੀ ਨਾ ਤੁਹਾਡੇ ਵਾਸਤੇ ਵੀ, ਰੱਬ ਕੱਢੂਗਾ ਹੀ ਨਾ ਤੁਹਾਡੇ ਲਈ ਵੀ ਟਾਈਮ, ਤੁਹਾਡੇ ਵੀ ਵੇਖੂਗਾ ਹੀ ਨਾ ਕਿੱਡੇ ਕੁ ਤੁਸੀਂ ਵਿਤਕਰੇ ਪਾਉਂਦੀਆਂ ਜੇ। ਜੇ ਤੇਰਾ ਸਿਆਪਾ ਨਾ ਹੁੰਦਾ ਤੇ ਸਾਡੇ ਨਨਾਣ ਭਰਜਾਈ 'ਚ ਕਦੇ ਵਿਤਕਰਾ ਨਾ ਪੈਂਦਾ। ਧੀ ਵਾਸਤੇ ਤੇ ਚਾਚੀ ਨੂੰ ਵਿਖਾਉਣੀ ਹਾਂ ਪੰਜ ਕਿਲੋ ਦਾ ਡੱਬਾ, ਵੀ ਪੰਜ ਕਿਲੋ ਦਾ ਡੱਬਾ ਪਾ ਕੇ ਤੇ ਮੈਂ ਪੰਜੀਰੀ ਬਣਾਤੀ ਤੇ ਪੰਦਰਾਂ ਪੰਦਰਾਂ ਕਿਲੋ ਦੇ ਡੱਬਿਆਂ 'ਚ ਤੇਰੀ ਪੰਜੀਰੀ ਗਈ ਸੀ, ਉਹ ਤੈਨੂੰ ਚੇਤੇ ਭੁੱਲ ਗਿਆ। ਮੈਨੂੰ ਵੀ ਨਹੀਂ ਕੋਈ ਚੇਤਾ ਭੁੱਲਿਆ, ਜਿੱਦਣ ਮੇਰੀ ਧੀ ਹੋਈ ਸੀ ਤੇ ਦੋ ਕਿਲੋ ਦਾ ਹੀ ਡੱਬਾ ਅੰਦਰੋਂ ਕੱਢ ਕੇ ਲਿਆਈ ਹਾਂ ਘਿਓ ਦਾ, ਵਿੱਚ ਅੱਧਾ ਤੇ ਡਾਲਡਾ ਮਿਲਾਇਆ ਸੀ, ਉਹਦੇ 'ਚ ਹੀ ਮਖਾਣੇ ਭੁੰਨ ਤੇ ਉਹਦੇ 'ਚ ਹੀ ਸਾਰਾ ਕੁਛ ਅੰਤਰੀਆਂ ਗੂੰਦਾਂ ਤੇ ਆ ਤਲ ਤੁਲ ਕੇ ਸਾਰੀਆਂ ਚੀਜ਼ਾਂ। ਘਿਓ ਮਗਰ ਕਿੰਨਾ ਕੁ ਰਹਿ ਗਿਆ ਸੀ? ਕਿਲੋ ਸਵਾ ਕਿਲੋ ਮਗਰ ਘਿਓ ਰਹਿ ਗਿਆ ਤੇ ਉਹਦੇ 'ਚ ਹੀ ਆਟਾ ਬਿਨਾਂ ਤੋਲਿਆ ਪਾਤਾ, ਜਿੰਨਾ ਘਿਓ 'ਚ ਭੁੱਜੂ ਤੇ ਉਹ 'ਚ ਚੀਜ਼ਾਂ ਪਾਤੀਆਂ। ਮੈਨੂੰ ਮਾਤਾ ਸਾਰੇ ਦਿਨ ਯਾਦ ਆ, ਮਾਵਾਂ ਮਾਵਾਂ ਹੀ ਹੁੰਦੀਆਂ ਤੇ ਸੱਸਾਂ ਸੱਸਾਂ ਹੀ ਹੁੰਦੀਆਂ ਨੇ।
ਧੀ ਵਾਸਤੇ ਕਿੱਦਾਂ ਦੋ ਕਿਲੋ ਤੋਲ ਕੇ ਆਟਾ ਤੇ ਵਿੱਚੇ ਦੋ ਕਿਲੋ ਦੇ ਅੰਤਰਾ ਘਿਓ ਭੁੱਜਾ ਸੀ ਤੇ ਜਿਹੜੀਆਂ ਚੀਜ਼ਾਂ ਭੁੰਨਣ ਲਈ ਘਿਓ ਵੱਖਰਾ ਲੱਗ ਗਿਆ ਸੀ। ਮੇਰੀਆਂ ਵੀ ਅੱਖਾਂ ਵਿੱਚੋਂ ਦੀ ਸਾਰਾ ਨਿਕਲਿਆ ਸੀ। ਪਰ ਏਦਾਂ ਦੇ ਵਿਤਕਰੇ ਜੇ ਤੂੰ ਨਾ ਨਾ ਪਾਉਂਦੀ ਤੇ ਸਾਡੇ 'ਚ ਕਦੀ ਨਾ ਪੈਂਦੇ। ਤੇਰੇ ਕਰਾਏ ਕੰਮ ਹੁਣ ਮੈਨੂੰ ਨਨਾਣ ਵੀ ਚੁੱਭਦੀ, ਉਹਨੂੰ ਵੀ ਉਂਗਲਾਂ ਲਾਉਂਦੀ ਰਹਿੰਦੀ, ਕੋਲ ਗੋਡੇ ਦੇ ਬਾਲ ਛੱਡਦੀ ਆ, ਉਹ ਵੀ ਮੇਰੇ ਨਾਲ ਇਹੋ ਜਿਹੇ ਕੰਮ ਲੱਗ ਪਈ ਕਰਨ। ਮੈਂ ਕਿੱਥੋਂ ਤੱਕ ਜਰਾਂ? ਕੋਈ ਨਾ, ਆਊਗਾ ਮੇਰਾ ਵੀ ਦਿਨ, ਰੱਬ ਲਿਆਊਗਾ ਮੇਰਾ ਟਾਈਮ ਵੀ ਕਿਸੇ ਦਿਨ। ਐਡੀ ਗੱਲ ਨਹੀਂ ਹੈਗੀ ਵੀ ਮੈਂ ਮਾਂ ਮਾਰੇ ਰੱਬ ਦੇ।
ਵੇ ਛੱਡ ਉਹਨਾਂ ਗੱਲਾਂ ਨੂੰ ਸਾਰੀਆਂ ਨੂੰ, ਦਫਾ ਹੀ ਕਰ ਤੂੰ। ਇੱਕ ਮੇਰੀ ਗੱਲ ਸੁਣ ਧਿਆਨ ਨਾਲ, ਅੱਜ ਤੇਰੀ ਮਾਸੀ ਆਈ ਸੀ ਉਹ।
ਤੁਸੀਂ ਉਹਨੂੰ ਰੱਖਿਆ ਨਹੀਂ, ਉਹਨੂੰ ਕਹਿਣਾ ਸੀ ਵੀ ਚੱਲ ਰਾਤ ਰਹਿ ਪੈਂਦੀ, ਫਿਰ ਕਿਉਂ ਚਲਿਆ? ਉਹ ਵਿਚਾਰੀ ਕਿਹੜਾ ਕਦੀ ਕਦਾਈ ਆਉਂਦੀ ਹੈ, ਕਿਹੜਾ ਰੋਜ਼ ਤੁਰੀ ਰਹਿੰਦੀ ਆ।
ਤੈਨੂੰ ਪਤਾ ਤਾਂ ਹੈਗਾ ਉਹਦੇ ਘਰ ਦੇ ਸਿਸਟਮ ਦਾ, ਕਿੱਦਾਂ ਦਾ ਸਿਸਟਮ ਚੱਲਣ ਡਿਆ ਵਾ।
ਆਹੋ, ਉਹ ਤੇ ਵਿਚਾਰਾ ਹੈਗਾ ਹੀ ਆ ਉਹਦੇ ਘਰ ਵੀ ਇੱਕੋ ਇੱਕ ਸਾਡੀ ਮਾਸੀ ਦਾ ਪੁੱਤ ਸੀ ਤੇ ਇਹ ਵਿਚਾਰਾ ਪੂਰਾ ਹੋ ਗਿਆ।
ਇਹੋ ਹੀ ਤੇ ਗੱਲ ਦਾ ਜੱਬ ਵਾ, ਇਹੋ ਗੱਲ ਤੋਂ ਰੋਣ ਡਈ ਸੀ ਉਹ, ਬੜਾ ਦੁਖੀ ਸੀ ਉਹ ਵਿਚਾਰੀ। ਕਹਿੰਦੀ ਵੀ ਉਹਦੇ ਪੇਕੇ ਆਂਦੇ ਵੀ ਖੜ ਕੇ ਤੈਨੂੰ ਕਿਤੇ ਬਾਲ ਦੇਣਾ ਵਾ, ਤੇ ਆਂਦੀ ਮੇਰਾ ਪੁੱਤ ਵੀ ਨਹੀਂ ਰਿਹਾ ਤੇ ਮੇਰਾ ਪੋਤਾ ਵੀ ਨਹੀਂ ਰਹਿਣਾ। ਤੇ ਮਨੀ ਇਹ ਮੈਨੂੰ ਗੱਲ ਸੁਣ ਕੇ ਤੇ ਬੜੀ ਪਰੇਸ਼ਾਨੀ ਜੀ ਲੱਗੀ।
ਮੰਮੀ, ਗੱਲ ਤੇ ਤੁਹਾਡੀ ਹੈਗੀ ਪਰੇਸ਼ਾਨੀ ਵਾਲੀ, ਚਲੋ ਕੋਈ ਗੱਲ ਨਹੀਂ ਆ, ਪਰ ਆਪਾਂ ਕਰ ਵੀ ਕੀ ਸਕਦੇ ਆ? ਅਗਰ ਉਹ ਕਾਨੂੰਨੀ ਕਾਰਵਾਈ ਨਾ ਖੜਨਾ ਚਾਹਣ ਤੇ ਤਾਂ ਵੀ ਖੜ ਸਕਦੇ ਆ, ਕਿਉਂਕਿ ਅਠਾਰਾਂ ਸਾਲ ਤੱਕ ਜਿਹੜਾ ਹੁੰਦਾ ਨਾ ਉਹ ਮਾਂ ਤੇ ਹੱਕ, ਅਹ ਪੁੱਤ ਪੁੱਤ ਤੇ ਹੱਕ ਹੁੰਦਾ ਮਾਂ ਦਾ, ਤੇ ਜੇ ਜੇ ਆਪਾਂ ਭਲਮਾਨਸੀ ਨਾ ਦੇ ਦਾਂਗੇ ਤਾਂ ਵੀ ਕੋਈ ਗੱਲ ਨਹੀਂ ਆ।
ਆਹ ਉਹ ਤੇ ਗੱਲ ਠੀਕ ਵਾ, ਪਰ ਹੁਣ ਉਹ ਨਹੀਂ ਨਾ ਚਾਹੁੰਦੀ ਹੈਗੀ ਵੀ ਮੇਰਾ ਪੋਤਾ ਘਰੋਂ ਜਾਵੇ। ਤੈਨੂੰ ਪਤਾ ਵਾ ਨਿਆਣੇ ਨਾਲ ਉਹ ਗੱਲ ਆਰੇ ਲੱਗੀ ਆ, ਤੁਰੀ ਫਿਰਦੀ ਆ ਲੈ ਕੇ ਉਹਨੂੰ, ਤੇ ਉਹ ਜੇ ਲੈ ਜੂਗੀ ਤਾਂ ਉਹਨੇ ਤਾਂ ਰਹਿੰਦੀ ਮਰ ਜਾਣਾ ਵਾ। ਤੇ ਮੈਂ ਨਾ ਇਹ ਮਨ 'ਚ ਸੋਚਣ ਡਈ ਆ ਵੀ ਜੇ ਆਪਾਂ ਉਹਦੀ ਨੂੰਹ ਦਾ ਰਿਸ਼ਤਾ ਤੇਰੇ ਨਾਲ ਕਰ ਦਈਏ, ਤੇਰੇ ਭਾਲ ਦਈਏ ਤੇ।
ਤੁਹਾਡਾ ਕਹਿਣ ਦਾ ਮਤਲਬ ਕੀ ਮੰਮੀ?
ਲੈ ਦੱਸ, ਕਹਿਣ ਦਾ ਮਤਲਬ ਕੀ ਆ? ਮਤਲਬ ਸਾਫ਼ ਵਾ ਵੀ ਵੇਖ ਉਹਦੇ ਘਰ ਆਉਂਦੇ ਮੁੰਡਾ ਹੋਇਆ, ਇਹ ਤਾਂ ਉਹ ਗੱਲ ਕੁੜੀਆਂ ਮੱਥੇ ਮਾਰਨ ਡਈ ਆ, ਉਹਦੀ ਕੁੱਖ ਵਾ ਸੁਲੱਖਣੀ। ਤਾਂ ਆਪਾਂ ਏਦਾਂ ਕਰੀਏ, ਉਹਨੂੰ ਤੇਰੇ ਹੀ ਭਾਲ ਦਈਏ, ਤੇਰਾ ਵਿਆਹ ਕਰ ਦਈਏ ਉਹਦੇ ਨਾਲ।
ਵਿਆਹ? ਉਹ ਵੀ ਮੇਰੇ ਨਾਲ?